ਕੀ ਪੰਜਾਬੀ ਮੌਤ ਨੂੰ ਉਡੀਕਦੇ ਆ? ਮੈਂ ਸ਼ਬਦ ਕਹਿਣਾ ਨਹੀਂ ਚਾਹੁੰਦਾ। ਕੀ ਪੰਜਾਬੀ ਉਡੀਕ ਰਹੇ ਉਸ ਦਿਨ ਵੀ ਜਦੋਂ ਚੜ੍ਹਾਈ ਕਰ ਗਿਆ ਉਦੋਂ ਜਾਵਾਂਗੇ ਜਾਂ ਭੋਗ ਤੇ ਇਕੱਠੇ ਹੋ ਜਾਵਾਂਗੇ? ਅੱਜ ਇੱਥੇ ਤੁਸੀਂ ਲੱਖਾਂ ਦੀ ਗਿਣਤੀ 'ਚ ਪਹੁੰਚ ਜਾਓ, ਸਰਕਾਰ ਗੋਡਿਆਂ ਭਾਰ ਆ ਜਾਣੀ ਹੈ। ਤੁਹਾਡੀਆਂ ਜ਼ਮੀਨਾਂ, ਕਾਰੋਬਾਰ, ਰੁਜ਼ਗਾਰ, ਤੁਹਾਡੇ ਕੰਮਕਾਰ ਸਭ ਨੱਪਣ ਦੀ ਉਹ ਤਿਆਰੀ ਕਰ ਚੁੱਕੀ ਆ। ਆਪਾਂ ਕਿਹੜੀ ਗੱਲ 'ਚ, ਕਿਹੜੇ ਭੁਲੇਖੇ 'ਚ ਬੈਠੇ ਆ ਵੀ ਇਹ ਤਾਂ ਕਾਨੂੰਨ ਰੱਦ ਕਰਾਤੇ ਜੀ। ਅੱਜ ਆਪਾਂ ਕਹਿੰਦੇ ਯਾਰ ਕੋਈ ਬੰਦਾ ਨਹੀਂ ਅੱਗੇ ਲੱਗਦਾ, ਅੱਜ ਬੰਦੇ ਲੱਗੇ ਹੋਏ ਨੇ ਅੱਗੇ, ਤੁਹਾਡੇ ਅੱਗੇ ਖੜੇ ਆ। ਜ਼ਿੰਦਗੀ ਲਾ ਦੀ ਦਾਤ ਯਾਰ, ਪਝੱਤਰ ਸਾਲ ਦੀ ਉਮਰ ਹੋਵੇ ਬਾਈ ਤੇ ਉਹਦੇ ਐ ਮਾਸ ਹੱਡਾਂ ਨਾਲੋਂ ਛੱਡ ਰਿਹਾ ਇਸ ਵੇਲੇ ਹੱਡਾਂ ਨੂੰ ਮਾਸ, ਤੇ ਜਿਵੇਂ ਅੰਦਰੋਂ ਨਹੀਂ ਹੱਡੀਆਂ ਤੜਕ ਤੜਕਾਂ ਟੁੱਟਦੀਆਂ, ਉਹ ਹਾਲਾਤ ਨੇ ਡੱਲੇਵਾਲ ਸਾਹਿਬ ਦੇ। ਸਮਝ ਨਹੀਂ ਆਉਂਦੀ ਵੀ ਇੰਨੇ ਤਾਂ ਅਸੀਂ ਕਦੇ ਨਿਖਿੱਧ ਨਹੀਂ ਰਹੇ ਪੰਜਾਬੀ, ਅਸੀਂ ਹਮੇਸ਼ਾ ਦੂਜਿਆਂ ਦੀਆਂ ਲੜਾਈਆਂ ਲੜਦੇ ਰਹੇ ਹਾਂ। ਬਿੱਟੂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੇਰੀ ਪਹਿਲੀ ਗੱਲ ਤਾਂ ਔਕਾਤ ਹੀ ਹੈ ਨਹੀਂ ਵੀ ਤੇਰੀ ਕੋਈ ਸੁਣਦਾ ਹੋਊਗਾ। ਤੂੰ ਕਦੇ ਕੁਛ ਕਹਿ ਦੇਣਾ, ਕਦੇ ਕੁਛ ਕਹਿ ਦੇਣਾ, ਕਦੇ ਤੂੰ ਕਿਸਾਨਾਂ ਨੂੰ ਬਦਨਾਮ ਕਰਦਾ, ਇਹ ਵਿਕਾਊ ਨੇ, ਇਹ ਆਏ ਨੇ, ਇਹ ਉਹ ਨੇ, ਇਹ ਪੈਸੇ ਇਕੱਠੇ ਕਰਨ ਦੇ ਮਾਰੇ ਬੈਠੇ ਆ, ਇਹ ਵਿਹਲੜ ਨੇ। ਕਦੇ ਤੂੰ ਕਹਿ ਦੇਣਾ ਮੈਂ ਪੈਰੀਂ ਹੱਥ ਲਾ ਕੇ ਡੱਲੇਵਾਲ ਸਾਹਿਬ ਦੇ ਮਾਫੀ ਮੰਗਣ ਨੂੰ ਤਿਆਰ ਆ, ਮੈਂ ਆਉਣ ਨੂੰ ਤਿਆਰ ਆ, ਇੱਕ ਪਾਸੇ ਦਾ ਖੜ ਜਾ। ਜਿਹੜਾ ਬੰਦਾ ਵੀ ਧਰਤੀ ਤੇ ਆਇਆ ਤੇ ਰੋਟੀ ਖਾਂਦਾ, ਉਹ ਮਸਲਾ ਉਸ ਬੰਦੇ ਦਾ। ਉਹ ਗਰੀਬ ਆ, ਉਹ ਕਿਸਾਨ ਆ, ਉਹ ਮਜ਼ਦੂਰ ਆ, ਉਹ ਦੁਕਾਨਦਾਰ ਆ, ਛੋਟਾ ਮੋਟਾ ਕੋਈ ਵਪਾਰੀ ਆੜ੍ਹਤ ਹੈ, ਇਹ ਉਹਨਾਂ ਦਾ ਮਸਲਾ ਯਾਰ।
ਐਸਕੇਐਮ ਮੀਟਿੰਗ ਕਰ ਰਿਹਾ ਅੱਜ, ਲੱਗਦਾ ਕਿ ਮੀਟਿੰਗਾਂ ਦਾ ਸਮਾਂ ਜਾਂ ਫਿਰ ਆਲ ਨਾਲ ਬੈਠਣਾ ਸੀ।
ਅਸੀਂ ਅੰਦਰ ਵੜ ਕੇ ਜੋ ਮਰਜ਼ੀ ਕਰ ਲਓ, ਤੁਸੀਂ ਕਮਰੇ 'ਚ ਮੀਟਿੰਗ 'ਚ ਜੋ ਮਰਜ਼ੀ ਕਰ ਲਓ, ਚਾਹੇ ਛਿੱਤਰੋ ਛਿੱਤਰੀ ਹੋ ਲਓ, ਲੋਕਾਂ ਦੇ ਵਿੱਚ ਜਨਤਕ ਤੌਰ ਦੇ ਉੱਤੇ ਇਹ ਥੋੜੀ ਆਵਾਜ਼ ਨਹੀਂ ਜਾਣੀ ਚਾਹੀਦੀ ਵੀ ਇਹ ਦਫਾੜ ਨੇ, ਇਹ ਅੱਡੋ ਅੱਡ ਨੇ। ਸਰਕਾਰ ਨੂੰ ਮੌਕਾ ਮਿਲਣਾ, ਲੋਕਾਂ ਨੇ ਨਿਰਾਸ਼ਤਾ ਜਾਣੀ। ਉਹ ਮੀਟਿੰਗਾਂ ਕਰ ਲਓ, ਠੀਕ ਹੈ ਤੁਸੀਂ, ਪਰ ਇਸ ਮੋਰਚੇ ਦਾ ਹਿੱਸਾ ਬਣੋ, ਸਾਥ ਦਿਓ ਜਿਹੜੇ ਵੀ ਤਰੀਕੇ ਨਾਲ ਆਉਣਾ ਚਾਹੁੰਦੇ ਆ।
ਸਿਹਤ ਵੀ ਨਾਸਾਜ਼ ਆ ਤੇ ਤੇਈਵਾਂ ਦਿਨ ਉਹਨਾਂ ਨੂੰ ਮਰਨ ਵਰਤ ਆ। ਲੱਖਾ ਸਿਧਾਣਾ ਲਗਾਤਾਰ ਅੰਦੋਲਨ ਦੇ ਵਿੱਚ ਆ ਰਿਹਾ ਤੇ ਅੱਜ ਵੀ ਆਇਆ। ਲੱਖਾ ਜੀ, ਤੇਈ ਦਿਨ ਬਹੁਤ ਹੁੰਦੇ ਨੇ ਭੁੱਖ ਲਈ, ਉਹ ਵੀ ਅਜਿਹੇ ਬਜ਼ੁਰਗ ਇਨਸਾਨ ਨੂੰ ਜਿਨ੍ਹਾਂ ਨੂੰ ਬਿਮਾਰੀ ਆ।
ਤੇਈ ਦਿਨ ਬਹੁਤ ਹੁੰਦੇ ਆ, ਪਰ ਕੀ ਪੰਜਾਬੀ ਮੌਤ ਨੂੰ ਉਡੀਕਦੇ ਆ? ਮੈਂ ਸ਼ਬਦ ਕਹਿਣਾ ਨਹੀਂ ਚਾਹੁੰਦਾ। ਕੀ ਪੰਜਾਬੀ ਉਡੀਕ ਰਹੇ ਉਸ ਦਿਨ ਵੀ ਜਦੋਂ ਚੜ੍ਹਾਈ ਕਰ ਗਿਆ ਉਦੋਂ ਜਾਵਾਂਗੇ ਜਾਂ ਭੋਗ ਤੇ ਇਕੱਠੇ ਹੋ ਜਾਵਾਂਗੇ? ਅੱਜ ਇੱਥੇ ਤੁਸੀਂ ਲੱਖਾਂ ਦੀ ਗਿਣਤੀ 'ਚ ਪਹੁੰਚ ਜਾਓ, ਸਰਕਾਰ ਗੋਡਿਆਂ ਭਾਰ ਆ ਜਾਣੀ ਹੈ। ਸੋ ਇਸ ਕਰਕੇ ਨਾ ਸਾਨੂੰ ਮੈਂ ਪਤਾ ਨਹੀਂ ਕਿਹੜੀ ਗੱਲ ਨੂੰ ਉਡੀਕਦਾ। ਮੈਂ ਪਹਿਲਾਂ ਵੀ ਚੈਨਲਾਂ ਤੇ ਗੱਲ ਇਹ ਕੀਤੀ ਹੈ, ਤੁਹਾਨੂੰ ਵੀ ਦੱਸ ਦੇਣਾ, ਤੁਹਾਡੇ ਰਾਹੀਂ ਵੀ ਲੋਕਾਂ ਨੂੰ ਦੱਸ ਦੇਣਾ ਵੀ ਅਗਲਿਆਂ ਨੇ ਤਿੰਨੇ ਕਾਲੇ ਕਾਨੂੰਨ ਦਾ ਜਿਹੜਾ ਖੇਤੀ ਨੀਤੀ ਦਾ ਖਰੜਾ ਉਹ ਬਿਲਕੁਲ ਪਾਸ ਕਰਕੇ ਪੰਜਾਬ ਭੇਜ ਚੁੱਕੇ ਆ, ਉਹਨੂੰ ਲਾਗੂ ਕਰਨ ਦੀਆਂ ਤਿਆਰੀਆਂ ਨੇ। ਤੁਹਾਡੀਆਂ ਜ਼ਮੀਨਾਂ, ਕਾਰੋਬਾਰ, ਰੁਜ਼ਗਾਰ, ਤੁਹਾਡੇ ਕੰਮਕਾਰ ਸਭ ਨੱਪਣ ਦੀ ਉਹ ਤਿਆਰੀ ਕਰ ਚੁੱਕੇ ਆ। ਆਪਾਂ ਕਿਹੜੀ ਗੱਲ 'ਚ, ਕਿਹੜੇ ਭੁਲੇਖੇ 'ਚ ਬੈਠੇ ਆ ਵੀ ਇਹ ਤਾਂ ਕਾਨੂੰਨ ਰੱਦ ਕਰਾਤੇ ਜੀ। ਅਗਲਿਆਂ ਨੇ ਦੂਜੇ ਪਾਸੇ ਦੀ ਕੰਨ ਮਰੋੜ ਕੇ ਉਹਨਾਂ ਨੇ ਮਰੋੜ ਲਿਆ ਬਾਂਹ ਦੂਜੇ ਪਾਸੇ ਦੀ ਪਾ ਕੇ। ਸੋ ਇਸ ਕਰਕੇ ਹੁਣ ਉਹ ਸਮਾਂ ਨਹੀਂ ਰਿਹਾ। ਤੁਹਾਡੀ ਧਰਤੀ ਗਈ, ਤੁਹਾਡੇ ਪਾਣੀਆਂ ਜ਼ਹਿਰਾਂ ਪਾਤੀਆਂ, ਤੁਹਾਡੀ ਜਵਾਨੀ ਪ੍ਰਵਾਸ ਕਰ ਗਈ, ਕੁਛ ਜਵਾਨੀ ਚਿੱਟੇ ਨਾਲ ਮਰ ਚੱਲੀ, ਕੁਛ ਤੁਹਾਡੇ ਹੋਰ ਤੁਹਾਡੇ ਇਤਿਹਾਸ ਦੇ ਉੱਤੇ ਦੇਖ ਲਓ ਕਿਹੋ ਜਿਹੇ ਹਾਲਾਤ ਬਣਾਤੇ ਅਗਲਿਆਂ ਨੇ, ਬਦਲੀ ਜਾਂਦੇ ਆ, ਇਮਾਰਤਾਂ ਢਾਈ ਜਾਂਦੇ ਨੇ, ਤੁਹਾਡੀ ਬੋਲੀ ਮਾਰੀ ਜਾਂਦੇ ਨੇ। ਹਰੇ ਪੰਜਾਬੀਆਂ ਦੇ ਪੱਲੇ ਕੀ ਗਿਆ? ਆਈਵੀਐਫ ਸੈਂਟਰ ਔਰ ਉਹ ਪੰਜਾਬ ਜਿਹੜੀ ਪੰਜਾਬ ਦੀ ਧਰਤੀ ਤੇ ਕਹਾਵਤ ਬਣਦੀ, ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ, ਉਸ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਆਈਵੀਐਫ ਸੈਂਟਰ, ਟੀਕੇ ਨਾਲ ਜਵਾਕ ਅਸੀਂ ਲੈਣ ਲੱਗ ਗਏ। ਇੱਥੋਂ ਸਾਡੇ ਹਾਲਾਤ ਜਾ ਚੁੱਕੇ ਨੇ, ਪਰ ਫਿਰ ਵੀ ਆਪਾਂ ਘਰਾਂ 'ਚ ਬੈਠੇ ਆ। ਜੇ ਅੱਜ ਸਾਡੀ ਖਾਤਰ ਕੋਈ ਜ਼ਿੰਦਗੀ ਦਾਅ ਤੇ ਲਾਈ ਬੈਠਾ, ਅੱਜ ਆਪਾਂ ਕਹਿੰਦੇ ਯਾਰ ਕੋਈ ਬੰਦਾ ਨਹੀਂ ਅੱਗੇ ਲੱਗਦਾ, ਅੱਜ ਬੰਦੇ ਲੱਗੇ ਹੋਏ ਨੇ ਅੱਗੇ, ਤੁਹਾਡੇ ਅੱਗੇ ਖੜੇ ਆ। ਜ਼ਿੰਦਗੀ ਲਾਤੀ ਦਾਅ ਤੇ ਯਾਰ, ਪਝੱਤਰ ਸਾਲ ਦੀ ਉਮਰ ਹੋਵੇ ਬਾਈ ਤੇ ਉਹਦੇ ਐ ਮਾਸ ਹੱਡਾਂ ਨਾਲੋਂ ਛੱਡ ਰਿਹਾ ਇਸ ਵੇਲੇ ਹੱਡਾਂ ਨੂੰ ਮਾਸ, ਤੇ ਜਿਵੇਂ ਅੰਦਰੋਂ ਨਹੀਂ ਹੱਡੀਆਂ ਤੜਕ ਤੜਕਾਂ ਟੁੱਟਦੀਆਂ, ਉਹ ਹਾਲਾਤ ਨੇ ਡੱਲੇਵਾਲ ਸਾਹਿਬ ਦੇ। ਅੱਜ ਵੀ ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਉਡੀਕੀ ਜਾਂਦੇ ਆ ਯਾਰ, ਸਮਝ ਨਹੀਂ ਆਉਂਦੀ ਵੀ ਇੰਨੇ ਤਾਂ ਅਸੀਂ ਕਦੇ ਨਿਖਿੱਧ ਨਹੀਂ ਰਹੇ ਪੰਜਾਬੀ। ਅਸੀਂ ਹਮੇਸ਼ਾ ਦੂਜਿਆਂ ਦੀਆਂ ਲੜਾਈਆਂ ਲੜਦੇ ਰਹੇ ਹਾਂ। ਜੇ ਦੂਜਿਆਂ ਦੇ ਉੱਤੇ ਆ ਕੇ ਵੀ ਕਿਸੇ ਹੋਰ ਕੌਮਾਂ ਤੇ ਆ ਕੇ ਕੋਈ ਜ਼ੁਲਮ ਹੁੰਦਾ ਸੀ ਤਾਂ ਜ਼ੁਲਮ ਦੇ ਖਿਲਾਫ ਹਮੇਸ਼ਾ ਅਸੀਂ ਆਵਾਜ਼ ਬੁਲੰਦ ਕਰਦੇ ਰਹੇ ਹਾਂ, ਖੰਡੇ ਖੜਕਾਉਂਦੇ ਰਹੇ ਹਾਂ। ਅੱਜ ਤਾਂ ਸਾਡੇ ਆਪਣੇ ਯਾਰ ਮਰ ਰਹੇ ਨੇ, ਆਪਣੇ ਬੈਠੇ ਹੋਏ ਨੇ, ਹਨਾ, ਸਾਡੇ ਆਪਣੇ ਤੇ ਆ ਕੇ ਬਣੀ ਹੋਈ ਹੈ ਸਾਰੀ ਕਹਾਣੀ, ਤੇ ਅੱਜ ਵੀ ਅਸੀਂ ਘਰਾਂ 'ਚ ਬੈਠੇ ਹਾਂ।
ਕੇਂਦਰੀ ਖੇਤੀਬਾੜੀ ਦੀ ਮੰਤਰੀ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਬਿਆਨ ਦੇ ਰਹੇ ਨੇ ਕਿ ਅਸੀਂ ਤਾਂ ਪਹਿਲਾਂ ਹੀ ਐਮਐਸਪੀ ਦੇ ਰਹੇ ਹਾਂ, ਇੰਨੀਆਂ ਫਸਲਾਂ ਤੇ ਦੇ ਰਹੇ ਹਾਂ, ਇੰਨਾ ਦੇ ਰਹੇ ਹਾਂ, ਰੋਜ਼ ਆંકੜੇ ਪੇਸ਼ ਕਰ ਰਹੇ ਨੇ। ਕੀ ਲੱਗਦਾ ਗਰੰਟੀ ਮੰਗ ਰਹੇ ਨੇ?
ਦੇਖੋ, ਐਮਐਸਪੀ ਤੇ ਗਰੰਟੀ ਜਿਹੜੀ ਕਾਨੂੰਨ ਨਾਲ ਗਰੰਟੀ ਦੀ ਗੱਲ ਹੋ ਰਹੀ ਹੈ, ਕਾਨੂੰਨ ਬਣਨਾ ਚਾਹੀਦਾ। ਹੋਰ ਫਸਲਾਂ ਦੇ ਦੇਖੋ ਬਾਰਾਂ ਤੇਰਾਂ ਮੰਗਾਂ ਨੇ। ਇੱਕ ਮਜ਼ਦੂਰਾਂ ਦੀ ਜਿਹੜੀ ਅਹਿਮ ਮੰਗ ਹੈ ਸੱਤ ਸੌ ਰੁਪਏ ਦਿਹਾੜੀ ਦੀ ਗੱਲ, ਨਰੇਗਾ ਦੀ, ਦੋ ਸੌ ਦਿਨ ਦੀ ਜਿਹੜਾ ਕੰਮ ਦੀ ਗੱਲ ਸਾਲ ਦੇ ਵਿੱਚ, ਹੋਰ ਬਹੁਤ ਸਾਰੀਆਂ ਮੰਗਾਂ ਨੇ। ਜਿਹੜਾ ਨਵਾਂ ਬਿਜਲੀ ਦਾ ਇਹ ਕਾਨੂੰਨ ਲਿਆ ਰਹੇ ਨੇ ਉਹ ਤੇ ਗੱਲ ਹੋ ਰਹੀ ਹੈ, ਜਿਹੜੇ ਮੀਟਰ ਸਮਾਰਟ ਮੀਟਰਾਂ ਦੀ ਆਪਾਂ ਗੱਲ ਕਰ ਰਹੇ ਹਾਂ, ਕਈ ਤਰ੍ਹਾਂ ਦੀਆਂ ਮੰਗਾਂ ਨੇ, ਇੱਕ ਮੰਗ ਨਹੀਂ ਹੈਗੀ। ਐਮਐਸਪੀ ਦੀ ਉਹ ਗੱਲ ਕਰਦੇ ਆ, ਐਮਐਸਪੀ ਇੱਥੇ ਜੇ ਅਸੀਂ ਪੰਜਾਬ ਦੇ ਲੋਕ ਲੜ ਰਹੇ ਹਾਂ ਨਾ, ਡੱਲੇਵਾਲ ਸਾਹਿਬ ਅੱਜ ਮਰਨ ਵਰਤੇ ਬੈਠੇ ਆ, ਸਾਡੇ ਸ਼ੰਭੂ ਤੇ ਮੋਰਚੇ ਲਗਾਤਾਰ ਉਹ ਸਾਨੂੰ ਫੱਟੜ ਕਰ ਰਹੇ ਆ। ਉਹਦੇ ਸ਼ੰਭੂ ਦੇ ਉੱਤੇ ਵੀ ਸਾਡੇ ਰਬੜ ਦੀਆਂ ਗੋਲੀਆਂ ਮਾਰ ਕੇ, ਵਿਛਾੜਾ ਮਾਰ ਕੇ, ਡਾਂਗਾ ਮਾਰ ਕੇ, ਅੱਖਾਂ 'ਚ ਮਿਰਚਾਂ ਪਾ ਕੇ। ਅਸੀਂ ਪੂਰੇ ਭਾਰਤ ਦੇ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀ ਲੜਾਈ ਅੱਜ ਪੰਜਾਬ ਲੜ ਰਿਹਾ, ਇਹ ਸਮਝਣ ਦੀ ਲੋੜ ਆ। ਜਿਹੜੀ ਐਮਐਸਪੀ ਤੁਸੀਂ ਗੱਲ ਕਰਦੇ ਹੋ, ਖੇਤੀਬਾੜੀ ਮੰਤਰੀ ਦਾ ਬਿਆਨ ਹੋਰ ਹੈ, ਹਰਿਆਣੇ ਦੇ ਮੁੱਖ ਮੰਤਰੀ ਸੈਣੀ ਦਾ ਬਿਆਨ ਹੋਰ ਹੈ, ਖੱਟਰ ਦਾ ਹੋਰ ਹੈ, ਆ ਬਿੱਟੂ ਹੋਰ ਹੀ ਬੋਲੀ ਜਾਂਦਾ। ਬਿੱਟੂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੇਰੀ ਪਹਿਲੀ ਗੱਲ ਤਾਂ ਔਕਾਤ ਹੀ ਹੈ ਨਹੀਂ ਤੇਰੀ ਕੋਈ ਸੁਣਦਾ ਹੋਊਗਾ। ਤੂੰ ਕਦੇ ਕੁਛ ਕਹਿ ਦੇਣਾ, ਕਦੇ ਕੁਛ ਕਹਿ ਦੇਣਾ, ਕਦੇ ਤੂੰ ਕਿਸਾਨਾਂ ਨੂੰ ਬਦਨਾਮ ਕਰਦਾ, ਇਹ ਵਿਕਾਊ ਨੇ, ਇਹ ਆਏ ਨੇ, ਇਹ ਉਹ ਨੇ, ਇਹ ਪੈਸੇ ਇਕੱਠੇ ਕਰਨ ਦੇ ਮਾਰੇ ਬੈਠੇ ਆ, ਇਹ ਵਿਹਲੜ ਨੇ। ਕਦੇ ਤੂੰ ਕਹਿ ਦੇਣਾ ਮੈਂ ਪੈਰੀਂ ਹੱਥ ਲਾ ਕੇ ਡੱਲੇਵਾਲ ਸਾਹਿਬ ਦੇ ਮਾਫੀ ਮੰਗਣ ਨੂੰ ਤਿਆਰ ਆ, ਮੈਂ ਆਉਣ ਨੂੰ ਤਿਆਰ ਆ, ਇੱਕ ਪਾਸੇ ਦਾ ਖੜ ਜਾ, ਤੇਰਾ ਕੋਈ ਤਾਂ ਸੁਣਦਾ ਵੀ ਹੈਗਾ। ਸੋ ਇਹ ਸਾਰੀ ਬਿਆਨਬਾਜ਼ੀ ਜਿਹੜੀ ਹੋ ਰਹੀ ਹੈ, ਅਸਲ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਿਵੇਂ ਕੀਤਾ ਜਾ ਰਿਹਾ। ਜਿਵੇਂ ਹੁਣ ਤੁਹਾਨੂੰ ਮੈਂ ਦੱਸਦਾ ਵੀ ਇੱਕ ਗੱਲ ਆਮ ਤੌਰ ਤੇ ਨਾ ਪ੍ਰਚਾਰੀ ਜਾ ਰਹੀ ਹੈ, ਕੁਝ ਮੀਡੀਆ ਇਹਨਾਂ ਦਾ ਜਿਹੜਾ ਖਰੀਦਿਆ ਹੋਇਆ ਉਹਦੇ ਦੁਆਰਾ, ਕੁਝ ਇਹ ਇਹਨਾਂ ਦੇ ਬੰਦੇ ਛੱਡੇ ਹੋਏ ਨੇ, ਕੁਝ ਇਹਨਾਂ ਦੇ ਸੋਸ਼ਲ ਮੀਡੀਆ ਦੇ ਜਿਹੜੇ IT cell ਬਣੇ ਹੋਏ ਨੇ, ਵੀ ਇਹ ਜਿਹੜਾ ਮਸਲਾ ਹੈ ਇਹ ਇਕੱਲਾ ਕਿਸਾਨਾਂ ਦਾ, ਇਕੱਲੀ ਜ਼ਮੀਨਾਂ ਦਾ, ਇਕੱਲੀ ਐਮਐਸਪੀ ਦਾ ਨਹੀਂ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵੀ ਇਕੱਲਾ ਐਮਐਸਪੀ ਦਾ ਮਸਲਾ ਨਹੀਂ ਆ।
ਮੰਨ ਲਓ ਇੱਥੇ ਸਾਰੀ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਦੇ ਹੱਥ ਚਲੀਆਂ ਜਾਂਦੀਆਂ ਨੇ, ਉੱਥੇ ਕੀ ਦੁਕਾਨਦਾਰ ਜਿਉਂਦਾ ਰਹੂਗਾ? ਵੱਡੇ ਵੱਡੇ ਡੀ ਮਾਰਟ ਵਰਗੇ, ਵੱਡੇ ਵੱਡੇ ਕੋਈ ਹੋਰ ਜਿਹੜੇ ਐਮਾਜ਼ੋਨ ਦੇ ਤੇ ਹੋਰ ਵੱਡੇ ਵੱਡੇ ਮਾਲ ਖੁੱਲ੍ਹ ਗਏ, ਦੁਕਾਨਦਾਰ ਤਾਂ ਖਤਮ ਹੈ, ਬਾਜ਼ਾਰ ਖਤਮ ਹੈ। ਮੇਰਾ ਰਾਮਪੁਰਾ ਸ਼ਹਿਰ ਹੈ, ਛੋਟਾ ਸ਼ਹਿਰ ਹੈ ਜਿੱਥੇ ਮੇਰਾ ਪਿੰਡ ਹੈ। ਮੈਂ ਬਾਜ਼ਾਰ ਚ ਆਮ ਹੀ ਜਾਂਦਾ ਤੇ ਗੱਲ ਚੱਲਦੀ ਦੁਕਾਨਦਾਰਾਂ ਨਾਲ ਵੀ ਕਿਵੇਂ ਆ, ਉਹ ਕਹਿੰਦੇ ਬਾਈ ਬੁਰਾ ਹਾਲ ਹੈ, ਸਾਰੇ ਤਿਉਹਾਰ ਵੀ ਐਂ ਲੰਘ ਗਏ, ਐਂ ਤਾਂ ਸੜਕ ਤੇ ਆ ਗਏ। ਉਹ ਨੁਕਸਾਨ ਕਿਹਨੂੰ ਹੋ ਰਿਹਾ? ਉਹ ਨੁਕਸਾਨ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਵੀ ਇਹ ਮਸਲਾ ਸਾਡੀ ਰੋਜੀ ਰੋਟੀ ਦਾ, ਹਰ ਬੰਦੇ ਦਾ। ਜਿਹੜਾ ਬੰਦਾ ਵੀ ਧਰਤੀ ਤੇ ਆਇਆ ਤੇ ਰੋਟੀ ਖਾਂਦਾ, ਉਹ ਮਸਲਾ ਉਸ ਬੰਦੇ ਦਾ। ਉਹ ਗਰੀਬ ਆ, ਉਹ ਕਿਸਾਨ ਆ, ਉਹ ਮਜ਼ਦੂਰ ਆ, ਉਹ ਦੁਕਾਨਦਾਰ ਆ, ਛੋਟਾ ਮੋਟਾ ਕੋਈ ਵਪਾਰੀ ਆੜ੍ਹਤ ਗਿਆ, ਇਹ ਉਹਨਾਂ ਦਾ ਮਸਲਾ ਯਾਰ। ਇਹ ਸਾਰੇ ਗੱਲ ਤੇ ਹੜੱਪ ਕਰ ਜਾਣਾ ਚਾਹੁੰਦਾ। ਮੈਂ ਇੱਕ ਬਾਰ-ਬਾਰ ਬੇਨਤੀ ਕਰਦਾ ਲੋਕਾਂ ਨੂੰ ਕਿ ਜ਼ਮੀਨਾਂ ਨਾ ਵੇਚੋ, ਜ਼ਮੀਨ ਨਾ ਵੇਚੋ। ਅਸੀਂ ਆਪਣੀ ਮਾਂ ਨੂੰ ਨਾ ਵੇਚ ਗਏ, ਮਾਂ ਨੂੰ ਛੱਡ ਕੇ ਨਾ ਭੱਜ ਗਏ। ਮਾਈਸਰਖਾਨਾ ਮੇਰੇ ਪਿੰਡਾਂ ਦੇ ਕੋਲੇ ਪਿੰਡ ਆ, ਬੰਦਾ ਆਇਆ ਮੇਰੇ ਕੋਲੇ, ਕਹਿੰਦੇ ਬਈ ਸਾਡੇ ਪਿੰਡ ਕੋਈ ਕੰਪਨੀ ਆਈ ਆ, ਸੱਠ ਲੱਖ ਰੁਪਈਆ ਕਿੱਲੇ ਦਾ ਟਿੱਬਿਆਂ ਦਾ ਰੇਟ ਲਾ ਗਏ, ਸੱਠ ਲੱਖ ਰੁਪਈਆ ਤੁਸੀਂ ਸਾਨੂੰ, ਸੱਠ ਲੱਖ ਰੁਪਈਆ ਕਿੱਲੇ ਦਾ ਲਓ ਤੇ ਸਾਨੂੰ ਸੌ ਕਿੱਲਾ ਇਕੱਠਾ ਕਰ ਦਿਓ। ਥਾਂ ਥਾਂ ਦੇ ਉੱਤੇ ਬਾਹਰਲੀਆਂ ਕੰਪਨੀਆਂ ਆ ਕੇ, ਮੈਂ ਕਹਿੰਦਾ ਸੱਠ ਲੱਖ ਦੀ ਗੱਲ ਕਰਾਂ, ਸੱਠ ਕਰੋੜ ਵੀ ਦੇ ਦੇਣਗੇ ਕਿੱਲੇ ਦਾ, ਪੈਸੇ ਦੀ ਨਾ ਕੋਈ ਕਮੀ ਨਹੀਂ। ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਤੁਹਾਡੇ ਕੋਲ ਜ਼ਮੀਨਾਂ ਖੋਹਣੀਆਂ ਨੇ। ਅੱਜ ਇੰਨਾ ਭਾਰਤਮਾਲਾ ਪ੍ਰੋਜੈਕਟ ਹਾਈਵੇ ਬਣ ਗਏ, ਸਾਡੀ ਖਾਤਰ ਥੋੜੀ ਹੈ। ਚੀਨ ਨੇ ਯੂਰਪ ਤੋਂ ਲੈ ਕੇ ਸੜਕ ਬਣਾ ਲਈ, ਰੂਸ ਤੇ ਪਾਕਿਸਤਾਨ ਦੀ ਸੰਧੀ ਹੋ ਗਈ, ਜਿਹੜੀ ਟ੍ਰੇਨ ਚੱਲਣੀ ਹੈ ਰੂਸ ਤੋਂ ਪਾਕਿਸਤਾਨ ਨੂੰ ਆਉਣੀ ਹੈ। ਇਹ ਸਾਰੇ ਉਹ ਸੜਕ ਦੀ ਸੜਕ ਰੂਟ ਬੋਲਦੇ ਜਿਹਨੂੰ, ਉਹ ਸੜਕਾਂ ਰਾਹੀਂ ਵਪਾਰ ਸ਼ੁਰੂ ਹੋਣਾ, ਅਠਾਈ ਤੱਕ ਹੋ ਜਾਣਾ, ਅਠਾਈ ਉਨੱਤੀ ਤੱਕ ਡਬਲਯੂ ਟੀ ਓ ਦੇ ਸਮਝੌਤੇ ਆ। ਜਦੋਂ ਇਹ ਚੀਜ਼ਾਂ ਹੋ ਗਈਆਂ, ਉਦੋਂ ਬਾਅਦ ਤੁਹਾਡੇ ਕੋਲੇ ਤੇ ਮੈਂ ਕਹਿੰਦਾ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਮਿਲਣੀ। ਸਭ ਤੋਂ ਜੇ ਦੁਨੀਆ ਦੇ ਉੱਤੇ ਮੈਂ ਕਹਿੰਦਾ ਜਿਹੜੀ ਜਿਹੜੀ ਕੌਮ ਨੇ ਹੁਣ ਤੱਕ ਰਾਜ ਕੀਤਾ ਜਾਂ ਕਰੂਗੀ, ਜਿਹੜੀ ਕੌਮ ਕੋਲ ਆਪਣਾ ਪਾਣੀ ਹੈ ਤੇ ਆਪਣੀ ਧਰਤੀ ਹੈ, ਉਹ ਕੌਮ ਦੁਨੀਆ ਦੇ ਉੱਤੇ ਰਾਜਾ ਕੌਮ ਹੈ। ਸਾਡੇ ਕੋਲ ਆਪਣੇ ਪਾਣੀ ਸੀ, ਉਹ ਜ਼ਹਿਰੀਲੇ ਕਰ ਲਏ, ਉਹ ਅਸੀਂ ਗੌਰ ਨਹੀਂ ਕੀਤੀ, ਕੁਝ ਮੁੱਕ ਰਹੇ ਆ। ਦਸ ਬਾਰਾਂ ਸਾਲ ਦਾ ਪਾਣੀ ਧਰਤੀ ਹੇਠਾਂ, ਅਸੀਂ ਪੀਣ ਨੂੰ ਵੀ ਤਰਸਾਂਗੇ। ਅਸੀਂ ਅੱਜ ਨਹੀਂ ਗੌਰ ਕਰ ਰਹੇ ਗੱਲ ਦੇ ਉੱਤੇ। ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਪਿੰਡ ਦੇ ਨੂੰ ਇਹ ਗੱਲ ਨੂੰ। ਮੈਂ ਕਿਹਾ ਲੋਕੋ ਤੁਸੀਂ ਆਪਣਾ ਪਾਣੀ ਸਾਂਭ ਲਓ, ਥੱਲਿਓਂ ਪਾਣੀ ਮੁੱਕ ਚੱਲਿਆ, ਪਰ ਨਹੀਂ ਉਧਰ ਨੂੰ ਕੋਈ ਧਿਆਨ ਨਹੀਂ ਦੇ ਰਿਹਾ। ਹਾਲੇ ਵੀ ਲੋਕ ਸਾਡੇ ਸੁੱਤੇ ਪਏ ਨੇ, ਘਰਾਂ 'ਚ ਬੈਠੇ ਨੇ, ਪਤਾ ਨਹੀਂ ਕਿਹੜੀ ਮੌਤ ਨੂੰ ਉਡੀਕਦੇ ਆ। ਮੈਂ ਪਾਣੀਆਂ ਤੇ ਲੜ ਰਿਹਾ ਬਾਈ। ਮੈਂ ਛੇ ਮਹੀਨੇ ਸਾਰਾ ਦੱਖਣੀ ਮਾਲਵਾ ਗਿਆ, ਰਾਜਸਥਾਨ ਦੇ ਵਿੱਚ ਗੰਗਾ ਨਗਰ, ਬੀਕਾਨੇਰ ਤੱਕ ਲੋਕਾਂ ਨੂੰ ਜਾ ਕੇ ਜਗਾਇਆ ਵੀ ਲੋਕੋ ਤੁਸੀਂ ਮਰ ਚੱਲੇ ਹੋ, ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦੇ ਕੈਂਸਰ ਹੋ ਗਏ, ਤੁਹਾਡੀਆਂ ਕਿਡਨੀਆਂ ਗੁਰਦੇ ਖਤਮ ਹੋ ਗਏ। ਕਿੰਨੇ ਕੁ ਲੋਕ ਉੱਠ ਕੇ ਆਏ? ਸ਼ਰੇਆਮ ਲੋਕਾਂ ਨੂੰ ਪਤਾ ਵੀ ਸੀ ਆਹ ਪਾਣੀ ਆ ਜ਼ਹਿਰਾਂ ਪੀ ਕੇ। ਮੈਂ ਇੱਕ ਪਿੰਡ ਜਾਂਦਾ, ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਬਾਈ, ਮਰ ਗਏ ਲੋਕ ਯਾਰ। ਇਹ ਕੋਈ ਸ਼ਹਿਰੀ ਪੇਂਡੂ ਦਾ ਮਸਲਾ ਥੋੜੀ, ਹਿੰਦੂ ਸਿੱਖ ਮੁਸਲਮਾਨ ਦਾ ਮਸਲਾ, ਪਾਣੀ ਦਾ ਹਰ ਇੱਕ ਨੂੰ ਲੋੜ ਆ। ਫਿਰ ਵੀ ਲੋਕ ਇੰਨਾ ਕੁਝ ਦੇਖ ਕੇ ਨਹੀਂ ਉੱਠ ਰਹੇ, ਅੱਗੇ ਲੱਗੇ ਹੋਏ ਲੋਕਾਂ ਨੂੰ ਨਾਲ ਕੋਈ ਤੁਰਨ ਨੂੰ ਤਿਆਰ ਨਹੀਂ। ਸੋ ਲੋਕਾਂ ਨੂੰ ਅਪੀਲ ਆ ਲੋਕੋ, ਫਿਰ ਇੱਥੇ ਅੱਗੇ ਲੜਨ ਵਾਲੇ ਵੀ ਰਹਿਣੇ ਨਹੀਂ। ਇਹਨਾਂ ਨੂੰ ਸਰਕਾਰਾਂ ਨੇ ਕਿਸੇ ਨੂੰ ਮਾਰ ਦੇਣਗੇ, ਕਿਸੇ ਨੂੰ ਮਰਵਾ ਦੇਣਗੇ, ਕਿਸੇ ਨੂੰ ਅੰਦਰ ਚੱਕ ਕੇ ਸਿੱਟ ਦੇਣਗੇ, ਤੁਹਾਨੂੰ ਐ ਜਮਾ ਨੱਪ ਦੇਣਗੇ। ਸੋ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਸ ਮੋਰਚੇ ਦਾ ਹਿੱਸਾ ਬਣੋ। ਰਾਤ ਨੂੰ ਖਾਸ ਤੌਰ ਤੇ ਬਹੁਤ ਲੋੜ ਹੈ। ਤੇ ਕਦੋਂ ਵੀ ਇਹ ਸਰਕਾਰ, ਪੰਜਾਬ ਵਾਲੇ ਵੀ, ਹਰਿਆਣੇ ਵਾਲੇ ਵੀ, ਇਹ ਸਾਰੇ ਰਲ ਮਿਲ ਕੇ ਸੈਂਟਰ ਦੀਆਂ ਏਜੰਸੀਆਂ ਵਿੱਚ ਰਲ ਮਿਲ ਕੇ ਕਦੋਂ ਵੀ ਫੋਰਸਾਂ ਚੜਾ ਕੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦਾ। ਰਾਤ ਨੂੰ ਸੜਕ ਪਹਿਰਾ ਲੱਗਿਆ ਵੀ ਹੁੰਦਾ, ਅਸੀਂ ਰਾਤ ਇੱਥੇ ਹੀ ਆ।
ਦੇਖਦਾ ਮੈਂ ਚਾਰ ਚੁਫੇਰੇ ਬਹੁਤ ਕਰੜੀ ਸਖਤਾਈ ਦੇ ਨਾਲ ਪੂਰਾ ਪ੍ਰਬੰਧ ਕੀਤੇ ਹੋਏ ਨੇ, ਪ੍ਰਬੰਧ ਕੀਤੇ ਹੋਏ ਨੇ। ਪਰ ਮੈਂ ਕਹਿੰਦਾ ਵੀ ਹੁਣ ਸਾਨੂੰ ਲੋੜ ਆ ਵੀ ਸਾਡੀ ਖਾਸ ਤੌਰ ਤੇ ਨੌਜਵਾਨੀ ਨੂੰ ਤੁਸੀਂ ਆਓ। ਤੇ ਮੈਂ ਇੱਥੇ ਜਿਹੜਾ ਠੀਕ ਆ ਸਿਆਸੀ ਬੰਦੇ ਆ ਤਾਂ ਰਹੇ ਨੇ, ਪਰ ਇਹਦੇ 'ਚ ਨਾ ਸਾਡਾ ਇੱਕ ਦੁਖਾਂਤ ਇਹੀ ਬਣ ਜਾਂਦਾ। ਜਦੋਂ ਵੀਹ ਦਾ ਅੰਦੋਲਨ ਸੀਗਾ ਨਾ, ਵੀਹ ਦੇ ਅੰਦੋਲਨ ਸਭ ਤੋਂ ਵੱਧ ਜਿਹੜੇ ਗਏ ਉੱਥੇ ਆਮ ਆਦਮੀ ਪਾਰਟੀ ਵਾਲੇ ਗਏ। ਸਰਕਾਰਾਂ ਦੂਜੀਆਂ ਸੀਗੀਆਂ, ਕਾਂਗਰਸ ਸੀਗੀ, ਦੂਜੇ ਗਏ ਨਹੀਂ ਸੀਗੇ, ਦੂਜੇ ਉਦੋਂ ਦੂਜੇ ਪਾਸੇ ਸੀਗੇ, ਉਹਨਾਂ ਦੇ ਹੱਕ 'ਚ ਭੁਗਤਣ ਵਾਲੇ ਸੀਗੇ, ਹਨਾ। ਤਾਂ ਅੱਜ ਜਿਹੜਾ ਹੈ, ਅੱਜ ਆਪ ਵਾਲੇ ਨਹੀਂ ਆ ਰਹੇ, ਅੱਜ ਦੂਜੀਆਂ ਪਾਰਟੀਆਂ ਵਾਲੇ ਆ ਰਹੇ। ਸੋ ਇਹਨਾਂ ਨੂੰ ਵੀ ਸਾਨੂੰ ਇੱਥੇ ਸਵਾਲ ਜਵਾਬ ਪੁੱਛਣ ਦੀ ਲੋੜ ਹੈ ਵੀ ਸਾਡੇ ਕੋਲੇ ਆਉਣ ਦੀ ਬਜਾਏ ਤੁਸੀਂ ਸੰਸਦ 'ਚ ਕਿਉਂ ਨਹੀਂ ਬੋਲਦੇ? ਸੈਸ਼ਨ ਚੱਲ ਰਿਹਾ, ਉਹ ਸਦਨ ਦੇ ਵਿੱਚ ਕਿਉਂ ਨਹੀਂ ਬੋਲ ਰਹੇ? ਤੁਸੀਂ ਉੱਥੇ ਆਵਾਜ਼ ਕਿਉਂ ਨਹੀਂ ਉਠਾ ਰਹੇ? ਤੁਸੀਂ ਇੱਥੇ ਇਕੱਲਾ ਖਾਨਾ ਪੂਰਤੀ ਕਰਕੇ ਵੀ ਲੋਕਾਂ ਦੀਆਂ ਅੱਖਾਂ ਇੱਕ ਵਾਰੀ ਪੂੰਝ ਜਾਓ ਵੀ ਹਾਂ ਫਲਾਨਾ ਆ ਗਿਆ, ਫਲਾਨਾ। ਜਦੋਂ ਅਸੀਂ ਪਹਿਲੇ ਦਿਨ ਆਏ ਆ, ਇਹ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਦੀ ਗੱਲ ਆ, ਮੈਂ ਤੇ ਬਾਈ ਅਮਿਤੋਜ ਸਿੰਘ ਆਏ ਸੀਗੇ, ਬੱਬੂ ਮਾਨ ਵੀ ਇੱਥੇ ਉਹਦੇ ਦਿਨ ਆਇਆ ਸੀ ਨਾ। ਚਲੋ ਉਦੋਂ ਬਾਅਦ ਗਾਇਕ ਭਰਾ ਵੀ ਆਏ, ਕਲਾਕਾਰ ਵੀ ਆਏ, ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਮਸਲਾ ਯਾਰ ਸਭ ਤੋਂ ਪਹਿਲਾਂ ਅਸੀਂ ਇਨਸਾਨ ਹੈ, ਰੋਟੀ ਖਾਂਦੇ ਆ, ਮਸਲਾ ਸਾਡੀ ਰੋਟੀ ਦਾ, ਕੋਈ ਕਲਾਕਾਰ ਕੋਈ ਸਿਆਸੀ ਉਹ ਤਾਂ ਬਾਅਦ ਚ ਸੀ, ਹਨਾ। ਸਾਰਿਆਂ ਨੂੰ ਇਸ ਕਰਕੇ ਬੇਨਤੀ ਵੀ ਹਰ ਬੰਦੇ ਦਾ ਫਰਜ਼ ਆ, ਜਿਵੇਂ ਵੀਹ ਦੇ ਅੰਦੋਲਨ 'ਚ ਕੁੱਲ ਲੁਕਾਈ ਨੇ ਸਾਥ ਦਿੱਤਾ ਸੀਗਾ ਉਸ ਮੋਰਚੇ ਦਾ, ਸਾਨੂੰ ਵੀ ਦੇਣ ਦੀ ਲੋੜ ਆ। ਵੱਧ ਚੜ੍ਹ ਕੇ ਮੇਰਾ ਵੀਰ ਇੱਥੇ ਯੋਗਦਾਨ ਪਾਓ, ਨਾਲ ਖੜੋ ਆ ਕੇ।
ਆਖਰੀ ਸਵਾਲ ਆ, ਐਸਕੇਐਮ ਮੀਟਿੰਗ ਕਰ ਰਹੇ ਅੱਜ, ਲੱਗਦਾ ਕਿ ਮੀਟਿੰਗਾਂ ਦਾ ਸਮਾਂ ਜਾਂ ਫਿਰ ਆ ਨਾਲ ਬੈਠਣਾ ਸੀ?
ਦੇਖੋ ਚਲੋ ਮੈਂ ਇਹ ਕਹਿਣਾ ਹੁੰਦਾ ਵਿਚਾਰਕ ਵਖਰੇਵੇਂ ਹੈਗੇ ਆ, ਵਿਚਾਰਕ ਤੌਰ ਦੇ ਉੱਤੇ ਹਰ ਬੰਦੇ ਦੀ ਆਪਣੀ ਇੱਕ ਸੋਚ ਹੈ, ਇੱਕ ਆਪਣੇ ਵਿਚਾਰ ਨੇ, ਪਰ ਜਦੋਂ ਕਿਸੇ ਸਾਡੇ ਮੁੱਦੇ ਇੱਕ ਹੋਣ, ਮੰਗਾਂ ਇੱਕ ਹੋਣ, ਤਾਂ ਫਿਰ ਅਸੀਂ ਜਦੋਂ ਇੱਕ ਬੰਦਾ ਹੀ ਜ਼ਿੰਦਗੀ ਦੇ ਦਾਅ ਤੇ ਲਾ ਕੇ ਬਹਿ ਗਿਆ ਵੀ ਯਾਰ ਹੁਣ ਉਹਦੇ ਨਾਲ ਕਾਹਦੇ ਸ਼ਿਕਵੇ ਨੇ? ਗੱਲਾਂ ਹੋਈਆਂ, ਪਿੱਛੇ ਬਿਆਨਬਾਜ਼ੀ ਹੋਈ, ਮੈਂ ਤਾਂ ਮਿਲ ਕੇ ਵੀ ਆਗੂਆਂ ਨੂੰ ਕਹਿੰਦਾ ਰਿਹਾ ਕਿ ਸਾਨੂੰ ਇੱਕ ਦੂਜੇ ਦੇ ਖਿਲਾਫ ਅਸੀਂ ਅੰਦਰ ਵੜ ਕੇ ਜੋ ਮਰਜ਼ੀ ਕਰ ਲਓ, ਤੁਸੀਂ ਕਮਰੇ 'ਚ ਮੀਟਿੰਗ 'ਚ ਜੋ ਮਰਜ਼ੀ ਕਰ ਲਓ, ਚਾਹੇ ਛਿੱਤਰੋ ਛਿੱਤਰੀ ਹੋ ਲਓ, ਲੋਕਾਂ ਦੇ ਵਿੱਚ ਜਨਤਕ ਤੌਰ ਦੇ ਉੱਤੇ ਇਹ ਥੋੜੀ ਆਵਾਜ਼ ਨਹੀਂ ਜਾਣੀ ਚਾਹੀਦੀ ਵੀ ਇਹ ਦਫਾੜ ਨੇ, ਇਹ ਅੱਡੋ ਅੱਡ ਨੇ। ਸਰਕਾਰ ਨੂੰ ਮੌਕਾ ਮਿਲਣਾ, ਲੋਕਾਂ ਦੀ ਨਿਰਾਸ਼ਤਾ ਜਾਣੀ ਹੈ। ਇਹ ਕੰਮ ਮੈਂ ਅੱਜ ਵੀ ਕਹਿਣਾ, ਜਿਹੜੇ ਵੀ ਬੰਦੇ ਬੋਲ ਰਹੇ ਹਨ, ਰੁਲਦੂ ਸਿੰਘ ਬੋਲ ਰਿਹਾ ਜਾਂ ਹੋਰ ਜਿਹੜੇ ਬੋਲ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹ ਗੱਲਾਂ ਕਰਕੇ ਸਰਕਾਰ ਨੂੰ ਹਵਾ ਦੇ ਰਹੇ ਹੋ, ਸਰਕਾਰ ਨੂੰ ਸ਼ਹਿ ਦੇ ਰਹੇ ਹੋ, ਲੋਕਾਂ ਦੇ ਵਿੱਚ ਗੱਲ ਨਿਰਾਸ਼ਤਾ ਜਾ ਰਹੀ ਹੈ। ਇਹ ਕੰਮ ਨਾ ਕਰੋ। ਹੁਣ ਇਸ ਵੇਲੇ ਤੁਹਾਡਾ ਜਿਹੜਾ ਹੈਗਾ ਉਹ ਮੀਟਿੰਗਾਂ ਕਰ ਲਓ, ਠੀਕ ਹੈ ਤੁਸੀਂ, ਪਰ ਇਸ ਮੋਰਚੇ ਦਾ ਹਿੱਸਾ ਬਣੋ, ਸਾਥ ਦਿਓ, ਜਿਹੜੇ ਵੀ ਤਰੀਕੇ ਨਾਲ ਆਉਣਾ ਚਾਹੁੰਦੇ ਆ, ਕਿਹੜੇ ਕਿਵੇਂ ਹਮਾਇਤ ਤੇ ਆਉਂਦੇ ਆ ਉਹ ਉਹਨਾਂ ਦੀ ਸੋਚ ਹੈ, ਪਰ ਆਉਣਾ ਚਾਹੀਦਾ। ਤੇ ਆਮ ਲੋਕਾਂ ਨੂੰ ਵੀ ਇਹ ਆਉਣਾ ਚਾਹੀਦਾ। ਹੁਣ ਜਥੇਬੰਦੀਆਂ ਨਾਲ ਕੋਈ ਜੁੜਿਆ ਨਹੀਂ ਜੁੜਿਆ, ਹੁਣ ਬਹੁਤੇ ਨੌਜਵਾਨ ਐਸੇ ਆ ਜਿਹੜੇ ਕਿ ਜਥੇਬੰਦੀਆਂ ਨਾਲ ਨਹੀਂ ਜੁੜੇ ਪਰ ਆ ਰਹੇ ਨੇ। ਹੁਣ ਇਹ ਤਾਂ ਹਰ ਇੱਕ ਦਾ ਫਰਜ਼ ਆ ਬਈ, ਸਾਰਿਆਂ ਨੂੰ ਆਉਣਾ ਚਾਹੀਦਾ।